ਮੈਂ ਸਪਸ਼ਟ ਕਹਾਂ, ਕੋਈ ਲੁਕੋ ਕੇ ਨਹੀਂ ਰੱਖਦਾ ਕਿ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ, ਐਮਐਲਏਆਂ ਨੇ, ਵਜ਼ੀਰਾਂ ਨੇ ਸਿੱਧੇ ਤੌਰ ਤੇ ਦਖਲਅੰਦਾਜ਼ੀ ਕੀਤੀ। ਇਹ ਗੱਲ ਸਟੇਜ ਤੇ ਕਹੀ ਜਾਂ ਨਾ ਕਹੀ, ਮੈਂ ਇੱਥੇ ਸਪਸ਼ਟ ਕਹਾਂ ਕਿ ਪਰਿਵਾਰ ਨਾਲ ਸਾਜ਼ਬਾਜ਼ ਕਰੀ। ਪਰਿਵਾਰ ਨੂੰ ਸਾਤੋਂ ਪਾਸੇ ਲੈ ਕੇ ਜਾਣ ਲਈ, ਸੰਘਰਸ਼ ਤੋਂ ਪਾਸੇ ਲੈ ਕੇ ਜਾਣ ਲਈ, ਸੱਚਾਈ ਤੋਂ ਪਾਸੇ ਲੈ ਕੇ ਜਾਣ ਲਈ ਉਹਨਾਂ ਨੇ ਪਰਿਵਾਰ ਨੂੰ ਗੰਢਣਾ ਸ਼ੁਰੂ ਕਰ ਦਿੱਤਾ। ਉਹ ਜਿਹੜੀਆਂ ਮੀਟਿੰਗਾਂ ਹੋਈਆਂ, ਕਿਹਾ ਗਿਆ ਕਿ ਰਾਤ ਨੂੰ ਵੀ ਜਿਹੜੀ ਹੈ ਪੱਖੋ ਕੈਂਚੀਆਂ ਚੌਂਕੀ ਵਿੱਚ ਤੇ ਕੋਈ ਇਹਨਾਂ ਦੀ ਪਰਿਵਾਰ ਦੀ ਰਾਤ ਮੀਟਿੰਗ ਹੋਈ। ਉੱਥੇ ਵੀ ਵਾਰੀ-ਵਾਰੀ ਜਦੋਂ ਸਾਡੀ ਐਸਪੀ ਤੇ ਡੀਸੀ ਨਾਲ ਮੀਟਿੰਗ ਹੋ ਰਹੀ ਸੀ, ਉਹ ਵਾਰੀ-ਵਾਰੀ ਡੀਸੀ ਤੇ ਐਸਐਸਪੀ ਕਹਿ ਰਹੇ ਸੀ ਵੀ ਤੁਸੀਂ ਤਾਂ ਠੀਕ ਹੋ, ਤੁਸੀਂ ਤਾਂ ਬੋਲ ਰਹੇ ਹੋ, ਪਰਿਵਾਰ ਤੋਂ ਪੁੱਛੋ, ਪਰਿਵਾਰ ਤੋਂ ਪੁੱਛੋ। ਜਦੋਂ ਕਹੇ ਕਿ ਉੱਥੇ ਕਿਹਾ ਗਿਆ ਬਈ ਤੁਹਾਡਾ ਬਿਆਨ ਦੱਸੋ, ਕੋਈ ਤੁਹਾਡਾ ਬਿਆਨ ਲਿਖਿਆ ਨਹੀਂ, ਅਸੀਂ ਤਾਂ ਸਾਰਾ ਕੁਝ ਲਿਖਿਆ, ਤਾਂ ਪਰਿਵਾਰ ਵੱਲੋਂ ਚੁੱਪ ਧਾਰ ਲਈ, ਜਿਹਦਾ ਮਤਲਬ ਸੀ ਕਿ ਸਾਡੀ ਜਿਹੜੀ ਗੱਲ ਨਹੀਂ ਹੈ ਜੀ, ਇਹਦਾ ਮਤਲਬ ਹੈ ਕਿ ਤੁਸੀਂ ਝੂਠੀ ਦਰਖਾਸਤ ਜਿਹੜੀ ਹੈ ਉਹ ਦਿੱਤੀ ਹੈ। ਹਾਲਾਂਕਿ ਦਸਤਖਤ ਉਸ ਦੇ ਵਿੱਚ ਜਿਹੜਾ ਹੈ ਸੁਖਜੀਤ ਸਿੰਘ, ਜਿਹੜਾ ਭਾਈ ਹੈ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ ਦਾ, ਉਸ ਦੇ ਦਸਤਖਤ ਨੇ ਦਰਖਾਸਤ। ਪਰੰਤੂ ਉਹ ਜਿਹੜੀ ਦਰਖਾਸਤ ਜਿਹੜੀ ਦਿੱਤੀ ਗਈ, ਜਿਹਦੇ 'ਚ ਸਪਸ਼ਟ ਲਿਖਿਆ ਸੀਗਾ ਕਿ ਲਾਭ ਸਿੰਘ ਉਗੋਕੇ ਨੇ ਫੇਰ ਧਮਕੀ ਦਿੱਤੀ ਕਿ ਮੈਂ 2-4 ਦਿਨਾਂ ਦੇ ਵਿੱਚ ਜਿਹੜਾ ਹੈ ਇਹ ਕਤਲ ਕਰ ਦੇਣਾ, ਕਤਲ ਕਰਵਾ ਦੇਣਾ, ਜਿਉਂਦਾ ਨਹੀਂ ਰਹਿਣਾ। ਉਹਨਾਂ ਨੇ ਉਸ ਗੱਲ ਦੀ ਹਮਾਇਤ ਨਹੀਂ ਕਰੀ। ਕੱਲ੍ਹ ਪਰਿਵਾਰ ਨੇ ਸਪਸ਼ਟ ਤੌਰ ਤੇ ਕਹਿਤਾ ਸਾਡੀ ਐਕਸ਼ਨ ਕਮੇਟੀ ਦੀ ਚੱਲ ਰਹੀ ਮੀਟਿੰਗ ਦੇ ਵਿੱਚ ਬਈ ਜੀ ਅਸੀਂ ਤਾਂ ਪੋਸਟਮਾਰਟਮ ਵੀ ਕਰਾਉਣਾ, ਸੰਸਕਾਰ ਵੀ ਕਰਾਉਣਾ ਤੇ ਸਾਰਾ ਕੁਝ ਧਰਨਾ ਧੁਰਨਾ ਜਿਹੜਾ ਹੈ ਸਾਰਾ ਕੁਝ ਸਮਾਪਤ ਕੀਤਾ।